ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਇੱਕ ਸਪੈਸ਼ਲ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਦਿਓ ਜੀ। ਵੀਰੇ, ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀਰ ਦਾ ਫਾਇਦਾ ਹੋ ਸਕੇ ਜੀ। ਇਹ ਵੀਡੀਓ ਬਣਾਉਣ ਲਈ ਪਹੁੰਚੇ ਆਪਾਂ ਮੰਡੀ ਚੜਿੱਕ। ਇਹ ਮੰਡੀ ਵੀਰੇ ਇੱਕ ਮਹੀਨੇ 'ਚ 4 ਦਿਨ ਲੱਗਦੀ ਹੈ। ਤਰੀਕ ਧਿਆਨ ਨਾਲ ਨੋਟ ਕਰ ਲਿਓ, 4 ਤਰੀਕ, 9 ਤਰੀਕ, 18 ਤਰੀਕ ਤੇ 26 ਤਰੀਕ। ਦੁਬਾਰਾ ਵੀਰੇ ਫੇਰ ਦੱਸ ਦਿੰਨਾ, 4 ਤਰੀਕ, 9 ਤਰੀਕ, 18 ਤਰੀਕ ਤੇ 26 ਤਰੀਕ ਜੀ। ਤੁਸੀਂ ਦੇਖ ਸਕਦੇ ਹੋ ਵੀਰੇ ਕਿੰਨੀ ਗਿਣਤੀ 'ਚ ਛੋਟੀਆਂ ਕੱਟੀਆਂ ਇੱਥੇ ਆ ਸਾਰੀਆਂ ਵੱਢਣ ਵਾਲਿਆਂ ਨੂੰ ਜਾ ਰਹੀਆਂ ਨੇ ਜੀ, ਸਾਈਡ ਤੇ ਕਰਕੇ ਲਾਈਆਂ ਹੋਈਆਂ। ਬਾਕੀ ਮੰਡੀ ਭਰੀ ਵੀ ਬਹੁਤ ਆ, ਬਹੁਤ ਕਿਸਾਨ ਵੀਰ ਇੱਥੋਂ ਚੰਗੀਆਂ ਚੰਗੀਆਂ ਕੱਟੀਆਂ ਲਿਜਾ ਕੇ ਪਾਲ ਵੀ ਲੈਂਦੇ ਆ ਜੀ। ਇੱਥੇ ਕੱਟੀ ਦਾ ਰੇਟ 3000 ਤੋਂ ਸ਼ੁਰੂ ਹੋ ਜਾਂਦਾ ਤੇ ਉੱਪਰ 40, 45, 50 ਹਜ਼ਾਰ ਤੀਕਰ ਹੋ ਜਾਂਦਾ ਜੀ। ਤੇ ਆਹ ਚੈੱਕ ਕਰ ਸਕਦੇ ਹੋ ਨੀਲੀ ਰਾਵੀ ਦੀ ਕੱਟੀ, ਛੋਟੀ ਉਮਰ ਆ ਜੀ, ਲਗਭਗ 7-8 ਮਹੀਨਿਆਂ ਦੀ ਸੀਗੀ ਜੀ। ਚੰਗੀ ਆ ਕੱਟੀ। ਬਾਕੀ ਤੁਸੀਂ ਆਹ ਦੇਖ ਸਕਦੇ ਹੋ ਬਹੁਤ ਗਿਣਤੀ 'ਚ ਨਗ ਆ ਜੀ, ਵਿੱਚੋਂ ਮਾਲੀ ਵੀ ਤੁਹਾਨੂੰ ਮਿਲ ਜਾਣਗੇ ਜੀ ਚੰਗੇ ਤੋਂ ਚੰਗੇ। ਆ ਇੱਧਰ ਨੀਲੀ ਰਾਵੀ ਦੀ ਹੋਰ ਖੜੀ ਆ, ਨੀਲੀ ਰਾਵੀ ਦਾ ਇੱਕ ਟੌਪ ਦਾ ਖੜਾ ਜੀ ਮਾਲੀ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਚੰਗੀ ਆ ਜੀ। ਲਓ ਜੀ, ਆਹ ਕੱਟੀ ਚੈੱਕ ਕਰ ਲਓ। ਜਾਣੀ ਖੀਰੀਆਂ ਨੇ ਸਾਰੀਆਂ ਕੱਟੀਆਂ, ਕੋਈ ਐਂ ਨਹੀਂ ਵੀਰੇ ਦੋਂਦੀਆਂ, ਜਿਹੜੀਆਂ ਦੋਂਦੀਆਂ ਉਹ ਵੱਡੀਆਂ ਵੀ ਮਿਲ ਜਾਣਗੀਆਂ ਤੁਹਾਨੂੰ, ਦੋਂਦੀਆਂ ਵੀ ਹੋਣਗੀਆਂ, ਇਹ ਗੱਲ ਨਹੀਂ ਹੋਣਗੀਆਂ। ਜ਼ਿਆਦਾਤਰ ਕੱਟੀਆਂ ਇੱਥੇ ਖੀਰੀਆਂ ਹੋਣਗੀਆਂ। ਕੁੰਡੇ ਸਿੰਗ ਆ ਜੀ, ਚੈੱਕ ਕਰ ਸਕਦੇ ਹੋ। ਆਹ ਕੱਟੀਆਂ ਵੇਖ ਲਓ, ਗੋਲ ਪਿੱਠ ਪੂੜਾ ਆ, ਨੀਲੀ ਰਾਵੀ 'ਚ ਪੈਂਦੀ ਹੈ ਜੀ। ਚੰਗੀ ਹੈ ਕੱਟੀ, ਜਾਇਜ਼ ਜਿਹੇ ਭਾਅ 'ਚ ਵੀਰ ਦੇ ਰਿਹਾ ਹੋਊਗਾ। ਤੇ ਆਹ ਦੇਖ ਲਓ ਜੀ, ਐਨ ਸਿੰਗ ਗੋਲ ਆ, ਵੱਢਣ ਵਾਲਿਆਂ ਨੂੰ ਚੱਲੀ ਆ, ਨਿਸ਼ਾਨੀ ਲੱਗੀ ਵੀ ਆ ਜੀ। ਪੂਰਾ ਸਿੰਗ ਗੋਲ ਆ, ਗੋਲ ਪਿੱਠ ਪੂੜਾ ਜੀ। ਬਾਕੀ ਚੰਗੀਆਂ ਵਿੱਚ ਮੱਝਾਂ ਵੀ ਹੁੰਦੀਆਂ ਜੀ, ਜਿਹੜੀਆਂ ਮੰਨ ਲਓ ਫੰਡਰ ਹੋ ਜਾਂਦੀਆਂ ਨੇ ਤੇ ਬਾਈ ਇੱਥੇ ਵੇਚ ਜਾਂਦੇ ਆ ਜੀ। ਬਾਕੀ ਇੱਕ ਤੁਹਾਨੂੰ ਹੋਰ ਆਪਾਂ ਇੱਧਰਲੇ ਦੂਜੀ ਸਾਈਡ ਮਾਲੀ ਦਿਖਾਵਾਂਗੇ ਜੀ, ਬੂਰਾ ਮਾਲੀ। ਲਓ ਜੀ, ਜਿਹੜੇ ਸ਼ੌਕੀਨ ਬੂਰੇ ਮਾਲੀ ਦੇ ਆ, ਬਰੀਡਰ ਰੱਖਣ ਨੂੰ ਬਹੁਤ ਚੰਗੀ ਚੀਜ਼ ਆ ਜੀ। ਬਾਕੀ ਜੇ ਛੋਟੀਆਂ ਕੱਟੀਆਂ ਲੈਣੀਆਂ, ਆਹ ਦੇਖ ਲਓ, ਚੈੱਕ ਕਰ ਲਓ ਜੀ, ਮੁਰਾ 'ਚ ਪੈਂਦੀ ਹੈ। ਤੇ ਇੱਕ ਕੱਟੀ ਵੀਰੇ ਤੁਹਾਨੂੰ ਹੋਰ ਦਿਖਾਉਂਦੇ ਆ ਜੀ। ਮੰਨ ਲਓ ਲਗਭਗ ਦੋਂਦੀ ਆ ਜੀ ਇਹ, ਪਤਾ ਲੱਗਿਆ ਇਹ ਵੀ ਵੱਢਣ ਨੂੰ ਚੱਲੀ ਆ, ਕੋਈ ਸੱਜਣ ਵੇਚ ਗਿਆ। ਪਰ ਜਿਹੜੇ ਵੀਰੇ ਪਾਰਖੂ ਹੋਣਗੇ ਤੇ ਇਹ ਵਿਕੀ ਵੀ ਵੀਰੇ ਬਹੁਤ ਛੋਟੀ ਕੀਮਤ ਤੇ, ਆਪਾਂ ਦੱਸ ਨਹੀਂ ਸਕਦੇ ਵੀਡੀਓ 'ਚ। ਸਿੰਗ ਕੁੰਡਾ, ਹਾਈਟ ਚੈੱਕ ਕਰ ਲਓ, ਬਹੁਤ ਛੋਟੀ ਕੀਮਤ ਤੇ ਵਿਕੀ ਆ। ਸੋ ਵੀਰੇ ਪੰਜਾਬ ਦਾ ਆਪਾਂ ਬਲੈਕ ਗੋਲਡ ਕਹਿ ਸਕਦੇ ਜੇ ਉਹਨੂੰ ਬਚਾ।